ਸਫਾਈ ਮੁਹਿੰਮ ਜਿਹੜੀ ਤਲਵੰਡੀ ਸਾਬੋ ਦੀ ਹੈ, ਉਹ ਜਾਰੀ ਹੈ। ਪਰਸੋਂ ਪਹਿਲਾਂ ਕੋਠੀ ਵਾਲੇ ਰਾਹ ਤੋਂ ਸਫਾਈ ਕੀਤੀ ਗਈ ਸੀ। ਕੱਲ ਬੱਸ ਸਟੈਂਡ ਤਲਵੰਡੀ ਸਾਬੋ ਦੀ ਕੱਲ ਬੱਸ ਸਟੈਂਡ ਤਲਵੰਡੀ ਸਾਬੋ ਦੀ ਸਫਾਈ ਕੀਤੀ ਗਈ ਸੀ। ਅੱਜ ਜਿਹੜੀ ਰੋੜੀ ਰੋਡ ਦੀ ਸਫਾਈ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਅਸੀਂ ਦਰਖਤਾਂ ਦੀ ਵੀ ਕਟਿੰਗ ਕਰਾ ਰਹੇ ਹਾਂ। ਮਾੜੀ ਮੋਟੀ ਜਿਹੜੀ ਥੱਲੇ ਡਾਹਣੀਆਂ ਲਮਕਦੀਆਂ, ਉਹਨਾਂ ਦੀ ਵੀ ਮਾੜੀ ਮੋਟੀ ਕਟਿੰਗ ਕਰਵਾ ਕੇ ਵਧੀਆ ਇਹਨਾਂ ਨੂੰ ਮਤਲਬ ਵਧੀਆ ਛਾਂ ਦੇਣ, ਕੋਈ ਵੀ ਯਾਤਰੀ ਆ ਕੇ ਰਸਤੇ 'ਚ ਜਾਂਦਾ, ਕੋਈ ਵੀ ਖੜ ਸਕਦਾ। ਦੇਖੋ, ਵਧੀਆ ਕੰਟਾਈ ਕਟਾਈ ਕਰਾ ਕੇ, ਛੰਟਾਈ ਕਰਾ ਕੇ ਵਧੀਆ ਬਣਾ ਰਹੇ ਆ ਇਹਨਾਂ ਨੂੰ, ਕਿਉਂਕਿ ਜਿਹੜੇ ਦਰਖਤਾਂ ਦੀਆਂ ਡਾਹਣੀਆਂ ਜਿਹੜੀਆਂ ਲੰਬੀਆਂ ਹੁੰਦੀਆਂ, ਆਉਣ ਆਉਣ ਜਾਣ ਵਾਲੇ ਵਾਹਨਾਂ ਦੇ ਵਿੱਚ ਵੀ ਨਾ ਵੱਜਣ, ਟ੍ਰੈਫਿਕ ਦੇ ਵਿੱਚ ਵੀ ਵਿਘਨ ਨਾ ਪਵੇ ਇਹਨਾਂ ਦਾ। ਇਹਨਾਂ ਦੀ ਵੀ ਸਫਾਈ ਨਾਲ ਦੀ ਨਾਲ ਕਰਵਾ ਕੇ ਪੂਰਾ ਵਧੀਆ ਬਣਾ ਬਣਾਇਆ ਜਾ ਰਿਹਾ ਇਹਨਾਂ ਨੂੰ। ਸਾਰਾ ਦੇਖੋ ਤੁਸੀਂ, ਆਹ ਆਹ ਕੂੜੇ ਦੇ ਢੇਰ ਲੱਗੇ ਪਏ ਆ, ਸਾਰੀ ਸਫਾਈ ਕਰਾ ਰਹੇ ਆ। ਜਿੰਨਾ ਵੀ ਘਾਹ ਘੂ ਉੱਗ ਰਿਹਾ ਵਾ ਪਾਸੇ ਆਸੇ, ਸਾਡੇ ਸਾਰੇ ਨਗਰ ਕੌਂਸਲ ਦੇ ਜਿਹੜੇ ਸਫਾਈ ਕਰਮਚਾਰੀ ਹੈ, ਉਹ ਲੱਗੇ ਹੋਏ ਆ। ਨਾਲ ਦੀ ਨਾਲ ਟਰਾਲੀਆਂ ਭਰ ਕੇ ਤੋਰੀ ਜਾਂਦੇ ਆ। ਤੇ ਦੂਜੇ ਪਾਸੇ ਮੇਰੀ ਤਲਵੰਡੀ ਸਾਬੋ ਦੇ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਜਿਹੜਾ ਦੁਕਾਨਾਂ ਦੇ ਵਿੱਚ ਕੂੜਾ ਕਰਕਟ ਇਕੱਠਾ ਹੁੰਦਾ ਹੈ, ਉਹ ਡਸਟਬਿਨ ਦੇ ਵਿੱਚ ਪਾ ਕੇ ਜਿਹੜੀਆਂ ਨਗਰ ਕੌਂਸਲ ਦੀਆਂ ਰੇਹੜੀਆਂ ਆਉਂਦੀਆਂ ਜਾਂ ਟਰੈਕਟਰ ਆਉਂਦਾ ਕੋਈ, ਉਹਨਾਂ ਦੇ ਵਿੱਚ ਪਾਇਆ ਕਰੋ। ਕਿਰਪਾ ਕਰਕੇ ਉਹਨਾਂ ਨੂੰ ਸੜਕਾਂ ਤੇ ਨਾ ਸੁੱਟਿਆ ਕਰੋ। ਮੈਂ ਕਈ ਬੰਦਿਆਂ ਨੂੰ ਕਈ ਵਾਰੀ ਟੋਕਿਆ। ਦੇਖੋ, ਜਾਂ ਤਾਂ ਸੜਕ ਤੇ ਲਿਆ ਕੇ ਉਹਨਾਂ ਨੂੰ ਅੱਗ ਲਾ ਦਿੰਦੇ ਆ ਵਿਚਾਲੇ ਤੇ ਜਾਂ ਸੜਕ ਤੇ ਹੀ ਸੁੱਟ ਦਿੰਦੇ ਆ। ਆਹ ਹੁਣੇ ਹੁਣੇ ਵੀ ਮੈਂ ਇੱਕ ਦੁਕਾਨਦਾਰ ਨੂੰ ਰੋਕਿਆ, ਮੈਂ ਕਿਹਾ ਯਾਰ ਤੂੰ ਕੂ- ਕੂੜਾ ਸੜਕ ਤੇ ਕਿਉਂ ਸੁੱਟਦਾ ਹੈ? ਕਹਿੰਦਾ ਜੀ ਕੋਈ ਆਉਂਦਾ ਨਹੀਂ, ਬਹਾਨੇ ਜਿਹੇ ਮਾਰ ਦਿੰਦੇ ਆ। ਦੇਖੋ, ਨਗਰ ਕੌਂਸਲ ਦੀਆਂ ਰੇਹੜੀਆਂ ਆਉਂਦੀਆਂ, ਗੱਡੀਆਂ ਆਉਂਦੀਆਂ, ਟਰੈਕਟਰ ਆਉਂਦੇ ਆ, ਉਹ ਸਾਰਾ ਕੂੜਾ ਉਹਨਾਂ ਦੇ ਵਿੱਚ ਪਾਇਆ ਕਰੋ। ਜੇ ਕਿਸੇ ਪਾਸੇ ਨਹੀਂ ਆਉਂਦਾ ਤਾਂ ਸਾਨੂੰ ਦੱਸੋ, ਅਸੀਂ ਭੇਜਾਂਗੇ। ਕੋਈ ਰੇਹੜੀ ਵਾਲਾ, ਗੱਡੀ ਵਾਲਾ ਜਾਂ ਟਰੈਕਟਰ ਵਾਲਾ ਨਹੀਂ ਆਉਂਦਾ ਕੂੜਾ ਚੱਕਣ, ਤਾਂ ਉਸ ਪਾਸੇ ਅਸੀਂ ਭੇਜਾਂਗੇ, ਸਾਨੂੰ ਦੱਸੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡਾ ਆਪਣਾ ਸ਼ਹਿਰ ਹੈ, ਆਲੇ ਦੁਆਲੇ ਦੀ ਸਫਾਈ ਰੱਖੋ। ਸਾਨੂੰ ਸਹਿਯੋਗ ਤੁਹਾਡਾ ਚਾਹੀਦਾ ਹੈ। ਲੋਕਾਂ ਦੇ ਸਹਿਯੋਗ ਨਾਲ ਹੀ ਕਿਸੇ ਵੀ ਮਸਲੇ ਦਾ ਹੱਲ ਕੀਤਾ ਜਾ ਸਕਦਾ। ਜਦੋਂ ਕੋਈ ਵੀ ਮਸਲਾ ਹੋਵੇ, ਚਾਹੇ ਹੋ, ਪੂਰੀ ਕਟਾਈ। ਸਾਡੇ ਸੇਵਾ ਵੀ ਲੱਗੇ ਬਾਬਾ ਜੀ ਤੱਕ ਲਗਾਤਾਰ ਸਫਾਈ ਕੀਤੀ ਜਾਂਦੀ ਹੈ, ਪੂਰੀ ਸਫਾਈ ਕੀਤੀ ਜਾ ਰਹੀ ਹੈ। ਸਾਡੇ ਪ੍ਰਧਾਨ ਜੀ ਕੁਲਵੀਰ ਕੌਰ ਦੇ ਉਹਨਾਂ ਦੇ ਪੁੱਤਰ ਸਰਜੀਤ ਸਿੰਘ ਰਾਣੀ ਜੀ ਬਾਬਾ ਕੌਰ ਦੇ ਆਰਡਰ ਦੇ ਤਲਵੰਡੀ ਸਾਬੋ ਦੀ ਸਫਾਈ ਕਰਾਓ। ਉਹਨਾਂ ਦਾ ਹੁਕਮ ਹੈ ਵੀ ਪੂਰਾ ਸਾਫ ਹੋਣਾ ਚਾਹੀਦਾ। ਕਟਾਈ ਸ਼ਟਾਈ ਨਾਲ ਦੀ ਨਾਲ ਮਾਲੀ ਵੀ ਦੇਖੋ। ਉਸ ਨੂੰ ਜ਼ਰੂਰਤ ਹੈ ਜਿਹੜੀ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਸਹਿਯੋਗ ਦਿਓਗੇ ਤਾਂ ਸ਼ਹਿਰ।